ਹਾਂਜੀ, ਜੇਕਰ ਤੁਹਾਡਾ ਵੀ ਮਿੱਠਾ ਖਾਣ ਨੂੰ ਦਿਲ ਕਰਦਾ ਤਾਂ ਤੁਰੰਤ ਇਹ ਬਣਾ ਸਕਦੇ ਆ ਤੁਸੀਂ ਇਹ ਬਿਨਾਂ ਬੂੰਦੀ ਤੋਂ ਇਹ ਲੱਡੂ। ਤੇ ਨਾ ਕੋਈ ਇਹਦਾ ਝੰਜਟ ਆ ਬੂੰਦੀ ਬਣਾਉਣ ਦਾ ਤੇ ਨਾ ਕੁਝ ਹੋਰ, ਤੇ ਝਟਪਟ ਇਹ ਬਣ ਜਾਂਦੇ ਨੇ। ਤੇ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਗਾ ਇਹ ਲੱਡੂ ਬਣਾਉਣ ਦਾ ਜੀ। ਤੇ ਇਹ ਬਿਨਾਂ ਬੂੰਦੀ ਤੋਂ ਆਪਾਂ ਨੇ ਲੱਡੂ ਬਣਾਏ ਆ ਜੀ। ਤੇ ਤੁਸੀਂ ਵੀ ਇਹ ਸੁਣ ਕੇ ਖੁਦ ਹੈਰਾਨ ਹੋ ਗਏ ਹੋਵੋਗੇ ਕਿ ਬਿਨਾਂ ਬੂੰਦੀ ਤੋਂ ਕਿਵੇਂ ਲੱਡੂ ਬਣ ਸਕਦੇ ਨੇ। ਤੇ ਇਹ ਵੀਡੀਓ YouTube ਤੇ ਜੀ ਪਹਿਲੀ ਵਾਰ ਦੇਖੀ ਹੈ ਤੁਸੀਂ ਜੀ, ਇਸ ਤੋਂ ਪਹਿਲਾਂ ਇਹ ਤਰੀਕਾ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਲੱਡੂ ਬਣਾਉਣ ਦਾ ਜੀ। ਤੇ ਇਹ ਵੀਡੀਓ ਐਂਡ ਤੱਕ ਦੇਖਣ ਲਈ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਜੀ ਲੱਡੂਆਂ ਦੀ ਰੈਸਪੀ ਸਿੱਖਣ ਲਈ। ਤੇ ਚਲੋ ਜੀ, ਕਰਦੇ ਹਾਂ ਹੁਣ ਆਪਾਂ ਰੈਸਪੀ ਸ਼ੁਰੂ। ਲੱਡੂ ਬਣਾਉਣ ਲਈ ਜੀ ਆਪਾਂ ਨੇ ਇਹ ਸਮਾਨ ਲਿੱਤਾ ਗਾ। ਇਹ ਹੈਗੇ ਮਗਜ ਖਰਬੂਜੇ ਦੇ ਬੀਜ, ਤੇ ਇਹ ਇੱਕ ਕੌਲੀ ਆਪਾਂ ਨੇ ਖੰਡ ਲੈਤੀ ਹੈਗੀ, ਤੇ ਇੱਧਰ ਆਪਾਂ ਨੇ ਲੇਤੇ ਮੁਰਮੁਰੇ ਇਹ, ਤੇ ਇਹ ਹੈਗੇ ਅੱਗੇ ਇਲਾਇਚੀ ਪਾਊਡਰ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਲਾਇਚੀ ਦੇ ਬੀਜ ਕੱਢ ਕੇ ਵੀ ਤੁਸੀਂ ਵਰਤ ਸਕਦੇ ਆ ਜੀ। ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਖਰਬੂਜੇ ਦੇ ਬੀਜ ਆ, ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਸੁੱਕੇ ਡਰਾਈ ਰੋਸਟ ਕਰਾਂਗੇ ਥੋੜੇ ਜਿਹੇ ਹਲਕੇ ਜਿਹੇ। ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਸੇਕ ਲਵਾਵਾਂਗੇ ਇਹਨਾਂ ਨੂੰ, ਜ਼ਿਆਦਾ ਨਹੀਂ ਆਪਾਂ ਨੇ ਭੁੰਨਣੇ ਹੈਗੇ ਇਹ। ਲਓ ਜੀ, ਹਲਕਾ ਜਿਹਾ ਸੇਕ ਲੱਗ ਗਿਆ ਹੁਣ ਇਹਨਾਂ ਨੂੰ। ਤੇ ਆਪਾਂ ਨੇ ਇੱਕ ਕੌਲੀ ਪਾਣੀ ਦੀ ਲੈ ਲਈ, ਜਿਹੜੀ ਕੌਲੀ ਨਾਲ ਆਪਾਂ ਖੰਡ ਲੈਤੀ ਆ ਉਹੀ ਕੌਲੀ ਮਿਣ ਕੇ ਤੇ ਇੱਕ ਕੌਲੀ ਆਪਾਂ ਪਾਣੀ ਦੀ ਪਾ ਲਾਂਗੇ। ਪਹਿਲਾਂ ਚਾਸ਼ਨੀ ਬਣਾਵਾਂਗੇ ਇਹਦੀ ਆਪਾਂ। ਪਾਣੀ ਗਰਮ ਹੋ ਗਿਆ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੰਡ। ਤੇ ਇਸ ਤਰੀਕੇ ਨਾਲ ਆਪਾਂ ਚੀਨੀ ਨੂੰ ਘੋਲ ਲਾਂਗੇ, ਖੰਡ ਨੂੰ ਇਹਦੇ ਵਿੱਚ ਪਾਣੀ 'ਚ। ਤੇ ਆਪਾਂ ਜ਼ਿਆਦਾ ਗਾੜ੍ਹੀ ਚਾਸ਼ਨੀ ਨਹੀਂ ਬਣਾਉਣੀ ਹੈਗੀ ਜੀ, ਤੇ ਨਾ ਹੀ ਕੋਈ ਤਾਰ ਵਾਲੀ ਚਾਸ਼ਨੀ ਬਣਾਉਣੀ ਆ। ਆਪਾਂ ਥੋੜੀ ਜਿਹੀ ਬਸ ਚਿਪਚਿਪੀ ਜਿਹੀ ਚਾਸ਼ਨੀ ਬਣਾਵਾਂਗੇ। ਲਓ ਜੀ, ਚੀਨੀ ਹੁਣ ਥੋੜੀ ਜਿਹੀ ਮੈਲਟ ਹੋ ਗਈ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇਲਾਇਚੀ ਪਾਊਡਰ। ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਜੀ ਇਹ 'ਚ ਲੱਡੂਆਂ ਵਾਲਾ ਰੰਗ, ਪੀਲਾ ਰੰਗ। ਇਹ ਪਾਉਣਾ ਜ਼ਰੂਰੀ ਹੈ ਜੀ, ਕਿਉਂਕਿ ਆਪਾਂ ਬੂੰਦੀ ਦੇ ਲੱਡੂ ਨਹੀਂ ਨਾ ਬਣਾ ਰਹੇ, ਤੇ ਬੂੰਦੀ ਵਾਲੇ 'ਚ ਤਾਂ ਆਪਦੀ ਮਰਜ਼ੀ ਹੁੰਦੀ ਹੈ ਆਪਣੀ ਵੀ ਪਾਉਣਾ ਜਾਂ ਨਾ ਪਾਉਣਾ, ਆਪਸ਼ਨਲ ਹੈਗਾ ਕਲਰ। ਤੇ ਹੁਣ ਆਪਣੀ ਚਾਸ਼ਨੀ ਵੀ ਇੱਧਰ ਬਣ ਗਈ ਹੈ ਜੀ। ਆਪਾਂ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ ਹੈਗੀ, ਤੇ ਬਸ ਥੋੜੀ ਜਿਹੀ ਗਾੜ੍ਹੀ ਜਿਹੀ ਕਰਨੀ ਆ ਆਪਾਂ ਨੇ। ਇਸ ਤਰੀਕੇ ਨਾਲ ਆਪਾਂ ਚੈੱਕ ਕਰਕੇ ਦਿਖਾਵਾਂਗੇ ਤੁਹਾਨੂੰ। ਇਹ ਵੇਖੋ, ਇਹ ਤਾਰ ਨਹੀਂ ਬਣ ਰਹੀ ਹੈਗੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਜਿਹੜੇ ਆਪਾਂ ਲੇਤੇ ਮੁਰਮੁਰੇ। ਤੇ ਬੂੰਦੀ ਆਪਾਂ ਇੱਥੇ ਸਾਰੀ ਮਿਕਸ ਕਰਤੀ ਜੀ। ਤੇ ਹੁਣ ਇਹ ਆਪਾਂ 2 ਚਮਚੇ ਪਾਣੀ ਦੇ ਲੈਤੇ ਸਿਰਫ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਆਪਾਂ ਨੇ ਹਲਕੇ ਹਲਕੇ ਛਿੜਕ ਦੇਣਾ ਇਹਨੂੰ ਪਾਣੀ ਨੂੰ। ਢੱਕਤਾ ਜੀ, ਹੁਣ ਗੈਸ ਆਪਣਾ ਬੰਦ ਆ ਤੇ 15 ਮਿੰਟ ਇਸੇ ਤਰੀਕੇ ਨਾਲ ਰੱਖਾਂਗੇ ਆਪਾਂ। 15 ਮਿੰਟ ਹੋ ਗਏ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ। ਤੇ ਹੁਣ ਆਪਾਂ ਇਦਾਂ ਦਾ ਇੱਕ ਲੈ ਲੈਣਾਗਾ, ਚਾਹੇ ਤੁਸੀਂ ਮੱਧਣੀ ਲੈ ਲਿਓ, ਚਾਹੇ ਮੈਸ਼ਰ ਹੁੰਦਾ ਇਦਾਂ ਦਾ, ਉਹ ਲੈ ਲਿਓ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਮੈਸ਼ ਕਰਾਂਗੇ। ਤੇ ਜੇਕਰ ਤੁਹਾਡੇ ਤੋਂ ਇਸ ਤਰੀਕੇ ਨਾਲ ਨਹੀਂ ਹੁੰਦੀ ਤਾਂ ਤੁਸੀਂ ਇਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਵੀ ਮਿਕਸ ਕਰ ਸਕਦੇ ਆ ਮੈਸ਼। ਲਓ ਜੀ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 1 ਚਮਚ ਘਿਓ ਦਾ, ਦੇਸੀ ਘਿਓ ਪਾਇਆ ਆਪਾਂ ਨੇ। ਨਾਲ ਇਹਦੀ ਸ਼ਾਈਨ ਬਹੁਤ ਵਧੀਆ ਆ ਜੂਗੀ ਜੀ। ਤੇ ਹੁਣ ਘਿਓ ਵੀ ਮੈਲਟ ਹੋ ਗਿਆ, ਪਿਘਲ ਗਿਆ, ਤੇ ਉੱਤੋਂ ਦੀ ਆਪਾਂ ਨੇ ਇਹ ਪਾ ਦੇਣੇ ਖਰਬੂਜੇ ਦੇ ਬੀਜ। ਤੇ ਇਹ ਵੀ ਆਪਾਂ ਮਿਕਸ ਕਰ ਲਏ ਚੰਗੀ ਤਰ੍ਹਾਂ। ਆਪਾਂ ਥੋੜਾ ਥੋੜਾ ਇਹ ਲੈ ਕੇ ਮਿਕਸਚਰ ਤੇ ਇਹਦੇ ਆਪਾਂ ਲੱਡੂ ਬਣਾ ਲਾਂਗੇ। ਲਓ ਜੀ, ਆਪਾਂ ਨੇ ਸਾਰੇ ਲੱਡੂ ਬਣਾ ਲਏ ਤੇ ਇਹ ਪਲੇਟ 'ਚ ਰੱਖ ਲਏ ਆਪਾਂ ਨੇ। ਤੇ ਇੱਧਰ ਤਿੰਨ ਲੱਡੂ ਬਚ ਗਏ ਸੀ, ਇਹ ਆਪਾਂ ਨੇ ਇੱਧਰ ਰੱਖਤੇ ਕਿਉਂਕਿ ਪਲੇਟ ਦੇ ਵਿੱਚ ਇਹ ਟਿਕ ਨਹੀਂ ਸੀ ਰਹੇ। ਬਹੁਤ ਹੀ ਵਧੀਆ ਲੱਡੂ ਆਪਣੇ ਬਣ ਕੇ ਤਿਆਰ ਹੋਏ ਆ ਜੀ, ਜਿਵੇਂ ਮੋਤੀਚੂਰ ਦੇ ਲੱਡੂ ਹੁੰਦੇ ਆ ਇਸ ਤਰੀਕੇ ਨਾਲ। ਤੇ ਖਾਣ 'ਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੁੰਦੇ ਹੈਗੇ। ਤੇ ਤੁਸੀਂ ਵੀ ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਨਾ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।